ਮਾਰੂ ਮਹਲਾ ਪਹਿਲਾ। ਆਪੇ ਧਰਤੀ ਧੌਲ ਆਕਾਸ਼ੰ, ਆਪੇ ਸਾਚੇ ਗੁਣ ਪ੍ਰਗਾਸੰ। ਸਾਰਾ ਜਗਤ ਪ੍ਰਭੂ ਨੇ ਆਪਣੇ ਆਪ ਤੋਂ ਪ੍ਰਗਟ ਕੀਤਾ ਹੈ। ਇਸ ਵਾਸਤੇ ਪ੍ਰਭੂ ਆਪ ਹੀ ਧਰਤੀ ਹੈ, ਆਪ ਹੀ ਧਰਤੀ ਦਾ ਆਸਰਾ ਹੈ, ਆਪ ਹੀ ਆਕਾਸ਼ ਹੈ। ਪ੍ਰਭੂ ਆਪ ਹੀ ਆਪਣੇ ਸਦਾ ਥਿਰ ਰਹਿਣ ਵਾਲੇ ਗੁਣਾਂ ਦਾ ਪ੍ਰਕਾਸ਼ ਕਰਨ ਵਾਲਾ ਹੈ। ਜਤੀ ਸਤੀ ਸੰਤੋਖੀ ਆਪੇ ਆਪੇ ਕਾਰ ਕਮਾਈ ਹੈ। ਆਪ ਹੀ ਜਤੀ ਹੈ, ਆਪ ਹੀ ਦਾਨੀ ਹੈ, ਆਪ ਹੀ ਸੰਤੋਖੀ ਹੈ, ਆਪ ਹੀ ਜੀਵਾਂ ਵਿੱਚ ਵਿਆਪਕ ਹੋ ਕੇ ਜਤ ਸਤ ਸੰਤੋਖ ਦੇ ਅਭਿਆਸ ਦੀ ਕਾਰ ਕਮਾਉਣ ਵਾਲਾ ਹੈ। ਜਿਸ ਕਰਣਾ ਸੋ ਕਰ ਕਰ ਵੇਖੈ, ਕੋਇ ਨ ਮੇਟੈ ਸਾਚੇ ਲੇਖੈ। ਜਿਸ ਕਰਤਾਰ ਦਾ ਇਹ ਰਚਿਆ ਸੰਸਾਰ ਹੈ, ਉਹ ਇਸ ਨੂੰ ਰਚ ਰਚ ਕੇ ਆਪ ਹੀ ਇਸ ਦੀ ਸੰਭਾਲ ਕਰਦਾ ਹੈ। ਕੋਈ ਜੀਵ ਉਸ ਪ੍ਰਮਾਤਮਾ ਦੇ ਸਦਾ ਥਿਰ ਰਹਿਣ ਵਾਲੇ ਹੁਕਮ ਨੂੰ ਉਲੰਘ ਨਹੀਂ ਸਕਦਾ। ਆਪੇ ਕਰੇ ਕਰਾਏ ਆਪੇ, ਆਪੇ ਦੇ ਵਡਿਆਈ ਹੈ। ਜੀਵਾਂ ਵਿੱਚ ਵਿਆਪਕ ਹੋ ਕੇ ਪ੍ਰਭੂ ਆਪ ਹੀ ਸਭ ਕੁਝ ਕਰ ਰਿਹਾ ਹੈ। ਆਪ ਹੀ ਜੀਵਾਂ ਪਾਸੋਂ ਆਪਣੇ ਹੁਕਮ ਅਨੁਸਾਰ ਕੰਮ ਕਰਵਾ ਰਿਹਾ ਹੈ। ਆਪ ਹੀ ਜਿਨ੍ਹਾਂ ਨੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ, ਉਹਨਾਂ ਨੂੰ ਆਦਰ ਦੇ ਰਿਹਾ ਹੈ। ਪੰਚ ਚੋਰ ਚੰਚਲ ਚਿਤ ਚਾਲੈ, ਪਰ ਕਰ ਜੋ ਹੈ ਘਰ ਨਹੀਂ ਭਾਲੈ। ਪ੍ਰਭੂ ਦੀ ਆਪਣੀ ਰਜ਼ਾ ਵਿੱਚ ਹੀ ਭਰਮਾ ਦੇਣ ਵਾਲੇ ਪੰਜ ਕਾਮਾਦਿਕ ਚੋਰ ਜੀਵਾਂ ਦੇ ਮਨ ਮੋਹ ਲੈਂਦੇ ਹਨ। ਜਿਨ੍ਹਾਂ ਦੇ ਮਨ ਕਾਮਾਦਿਕ ਮੋਹ ਲੈਂਦੇ ਹਨ, ਉਹ ਪਰਾਏ ਘਰ ਤੱਕਦੇ ਹਨ, ਆਪਣੇ ਹਿਰਦੇ ਘਰ ਨੂੰ ਨਹੀਂ ਖੋਜਦੇ। ਕਾਇਆ ਨਗਰ ਟਹਿ ਟਹਿ ਢੇਰੀ, ਬਿਨ ਸ਼ਬਦੈ ਪਤ ਜਾਈ ਹੈ। ਵਿਕਾਰਾਂ ਵਿੱਚ ਫਸੇ ਹੋਇਆਂ ਦਾ ਆਖਰ ਸਰੀਰ ਸ਼ਹਿਰ ਢਹਿ ਪੈਂਦਾ ਹੈ, ਢਹਿ ਕੇ ਢੇਰੀ ਹੋ ਜਾਂਦਾ ਹੈ। ਗੁਰੂ ਦੇ ਸ਼ਬਦਾਂ ਤੋਂ ਵਾਂਝੇ ਰਹਿਣ ਕਰਕੇ ਉਹਨਾਂ ਦੀ ਇੱਜ਼ਤ ਖੋਈ ਜਾਂਦੀ ਹੈ। ਗੁਰ ਤੇ ਬੂਝੈ ਤ੍ਰਿਭਵਨ ਸੂਝੈ, ਮਨਸਾ ਮਾਰ ਮਨੈ ਸਿਉ ਲੂਝੈ। ਹੇ ਪ੍ਰਭੂ, ਤੇਰੀ ਮਿਹਰ ਨਾਲ ਜਿਹੜਾ ਮਨੁੱਖ ਗੁਰੂ ਤੋਂ ਗਿਆਨ ਹਾਸਲ ਕਰਦਾ ਹੈ, ਉਸ ਨੂੰ ਤੂੰ ਤਿੰਨਾਂ ਭਵਨਾਂ ਵਿੱਚ ਵਿਆਪਕ ਦਿਸ ਪੈਂਦਾ ਹੈ। ਉਹ ਮਨੁੱਖ ਮਨ ਦੇ ਮਾਇਕ ਫੁਰਨੇ ਮਾਰ ਕੇ ਮਨ ਨਾਲ ਹੀ ਟਾਕਰਾ ਕਰਦਾ ਹੈ ਤੇ ਇਸ ਨੂੰ ਵਸ ਵਿੱਚ ਰੱਖਦਾ ਹੈ।
ਜੋ ਤੁਧ ਸੇਵੈ ਸੇ ਤੁਧ ਹੀ ਜੇਹੇ, ਨਿਰਭਉ ਬਾਲ ਸਖਾਈ ਹੈ। ਹੇ ਪ੍ਰਭੂ, ਜਿਹੜੇ ਬੰਦੇ ਤੈਨੂੰ ਸਿਮਰਦੇ ਹਨ ਉਹ ਤੇਰੇ ਵਰਗੇ ਹੋ ਜਾਂਦੇ ਹਨ। ਤੂੰ ਕਿਸੇ ਤੋਂ ਨਾ ਡਰਨ ਵਾਲਾ ਉਹਨਾਂ ਦਾ ਸਦਾ ਦਾ ਸਾਥੀ ਬਣ ਜਾਂਦਾ ਹੈ। ਆਪੇ ਸੁਰਗ ਮਛ ਪਿਆਲਾ, ਆਪੇ ਜੋਤ ਸਰੂਪੀ ਬਾਲਾ। ਸਾਰੀ ਸ੍ਰਿਸ਼ਟੀ ਪ੍ਰਭੂ ਦੇ ਆਪਣੇ ਆਪ ਤੋਂ ਪ੍ਰਗਟ ਹੋਣ ਕਰਕੇ ਪ੍ਰਭੂ ਆਪ ਹੀ ਸੁਰਗ ਲੋਕ ਹੈ, ਆਪ ਹੀ ਮਾਤ ਲੋਕ ਹੈ, ਆਪ ਹੀ ਪਤਾਲ ਲੋਕ ਹੈ, ਆਪ ਹੀ ਨਿਰਾ ਚਾਨਣ ਹੀ ਚਾਨਣ ਹੈ ਤੇ ਸਭ ਦਾ ਵੱਡਾ ਹੈ। ਜਟਾ ਬਿਕਟ ਬਿਕਰਾਲ ਸਰੂਪੀ, ਰੂਪ ਨ ਰੇਖਿਆ ਕਾਈ ਹੈ। ਭਿਆਨਕ ਤੇ ਡਰਾਉਣੀਆਂ ਜਟਾ ਧਾਰਨ ਕਰਨ ਵਾਲਾ ਵੀ ਆਪ ਹੀ ਹੈ, ਫਿਰ ਵੀ ਉਸ ਦਾ ਨਾ ਕੋਈ ਖਾਸ ਰੂਪ ਹੈ, ਨਾ ਕੋਈ ਖਾਸ ਚਿੰਨ੍ਹ ਚੱਕਰ ਹੈ। ਵੇਦ ਕਤੇਬੀ ਭੇਦ ਨਾ ਜਾਤਾ। ਨਾ ਹੀ ਹਿੰਦੂ ਧਰਮ ਦੀਆਂ ਵੇਦ ਆਦਿਕ ਧਰਮ ਪੁਸਤਕਾਂ ਨੇ ਤੇ ਨਾ ਹੀ ਸ਼ਾਮੀ ਮਤਾਂ ਦੀਆਂ ਕੁਰਾਨ ਆਦਿਕ ਕਿਤਾਬਾਂ ਨੇ ਪਰਮਾਤਮਾ ਦੀ ਹਸਤੀ ਦੀ ਡੂੰਘਾਈ ਨੂੰ ਸਮਝਿਆ ਹੈ। ਨਾ ਤਿਸ ਮਾਤ ਪਿਤਾ ਸੁਤ ਭਰਾਤਾ। ਉਸ ਪਰਮਾਤਮਾ ਦੀ ਨਾ ਕੋਈ ਮਾਂ, ਨਾ ਉਸ ਦੇ ਕੋਈ ਖਾਸ ਪੁੱਤਰ ਤੇ ਨਾ ਕੋਈ ਭਰਾ ਹਨ। ਸਗਲੇ ਸੈਲ ਉਪਾਏ ਸਮਾਏ, ਅਲਖ ਨ ਲਖਣਾ ਜਾਈ ਹੈ। ਵੱਡੇ ਵੱਡੇ ਪਹਾੜ ਆਦਿਕ ਪੈਦਾ ਕਰਕੇ ਜਦੋਂ ਚਾਹੇ ਸਾਰੇ ਹੀ ਆਪਣੇ ਵਿੱਚ ਲੀਨ ਕਰ ਲੈਂਦਾ ਹੈ। ਉਸ ਦਾ ਸਰੂਪ ਬਿਆਨ ਤੋਂ ਪਰੇ ਹੈ, ਬਿਆਨ ਕੀਤਾ ਨਹੀਂ ਜਾ ਸਕਦਾ। ਕਰ ਕਰ ਥਾਕੀ ਮੀਤ ਘਨੇਰੇ। ਪ੍ਰਮਾਤਮਾ ਤੋਂ ਖੁੰਝ ਕੇ ਅਨੇਕਾਂ ਦੇਵੀ ਦੇਵਤਿਆਂ ਨੂੰ ਮੈਂ ਆਪਣੇ ਮਿੱਤਰ ਬਣਾ ਕੇ ਹਾਰ ਗਈ ਹਾਂ। ਕੋਇ ਨ ਕਾਟੈ ਅਵਗਣ ਮੇਰੇ। ਮੇਰੇ ਅੰਦਰੋਂ ਕੋਈ ਅਜਿਹਾ ਮਿੱਤਰ ਮੇਰੇ ਔਗਣ ਦੂਰ ਨਹੀਂ ਕਰ ਸਕਿਆ। ਸੁਰ ਨਰ ਨਾਥ ਸਾਹਿਬ ਸਭਨਾ ਸਿਰ, ਭਾਇ ਮਿਲੈ ਭਉ ਜਾਈ ਹੇ। ਉਹੀ ਪਰਮਾਤਮਾ ਹੀ ਸਾਰੇ ਦੇਵਤਿਆਂ ਤੇ ਮਨੁੱਖਾਂ ਦਾ ਖਸਮ ਹੈ, ਉਹੀ ਸਭਨਾ ਜੀਵਾਂ ਦੇ ਸਿਰ ਉੱਤੇ ਮਾਲਕ ਹੈ। ਪਿਆਰ ਦੇ ਰਾਹੀਂ ਜਿਸ ਬੰਦੇ ਨੂੰ ਮਿਲ ਪੈਂਦਾ ਹੈ, ਉਸ ਦਾ ਪਾਪਾਂ ਵਿਕਾਰਾਂ ਦਾ ਸਾਰਾ ਸਹਿਮ ਦੂਰ ਹੋ ਜਾਂਦਾ ਹੈ। ਭੂਲੇ ਚੂਕੇ ਮਾਰਗ ਪਾਵੈਂ। ਹੇ ਪ੍ਰਭੂ, ਉਹ ਜਿਹੜੇ ਕੁਰਾਹੇ ਪਏ ਬੰਦਿਆਂ ਨੂੰ ਤੂੰ ਆਪ ਹੀ ਸਹੀ ਜੀਵਨ ਰਾਹ ਤੇ ਪਾਉਂਦਾ ਹੈ। ਆਪ ਭੁਲਾਏ ਤੂੰ ਹੈ ਸਮਝਾਵੈਂ। ਤੂੰ ਆਪ ਹੀ ਕੁਰਾਹੇ ਪਾ ਕੇ ਫਿਰ ਆਪ ਹੀ ਸਿੱਧੇ ਰਾਹ ਦੀ ਸਮਝ ਬਖਸ਼ਦਾ ਹੈ। ਬਿਨ ਨਾਵੈ ਮੈਂ ਅਵਰ ਨ ਦੀਸੈ, ਨਾਵੋ ਗਤ ਮਿਤ ਪਾਈ ਹੈ।
ਔਝੜ ਤੋਂ ਬਚਣ ਲਈ ਤੇਰੇ ਨਾਮ ਤੋਂ ਬਿਨਾਂ ਮੈਨੂੰ ਕੋਈ ਹੋਰ ਵਸੀਲਾ ਦਿਸਦਾ ਨਹੀਂ। ਤੇਰਾ ਨਾਮ ਸਿਮਰਿਆਂ ਹੀ ਪਤਾ ਲੱਗਦਾ ਹੈ ਕਿ ਤੂੰ ਕਿਹੋ ਜਿਹਾ ਦਿਆਲ ਹੈ ਅਤੇ ਕਿੱਡਾ ਵੱਡਾ ਬੇਅੰਤ ਹੈ। ਗੰਗਾ ਜਮਨਾ ਕੇਲ ਕੇਦਾਰਾ, ਕਾਸ਼ੀ ਕਾਂਤੀ ਪੁਰੀ ਦਵਾਰਾ। ਗੰਗਾ, ਜਮਨਾ, ਬਿੰਦਰਾਬਨ, ਕੇਦਾਰ, ਕਾਸ਼ੀ, ਕਾਂਤੀ, ਦਵਾਰਕਾਪੁਰੀ। ਗੰਗਾ ਸਾਗਰ ਬੇਣੀ ਸੰਗਮ, ਅੱਠ ਸੱਠ ਅੰਕ ਸਮਾਈ ਹੈ। ਸਾਗਰ, ਗੰਗਾ, ਤ੍ਰਿਵੇਣੀ ਦਾ ਸੰਗਮ ਆਦਿਕ ਅਠਾਰਾਂ ਤੀਰਥ ਉਸ ਕਰਤਾਰ ਪ੍ਰਭੂ ਦੀ ਆਪਣੀ ਹੀ ਗੋਦ ਵਿੱਚ ਟਿਕੇ ਹੋਏ ਹਨ। ਆਪੇ ਸਿੱਧ ਸਾਧਕ ਵਿਚਾਰੀ, ਆਪੇ ਰਾਜਨ ਪੰਚਾਕਾਰੀ। ਪ੍ਰਭੂ ਨੇ ਆਪਣੇ ਆਪ ਤੋਂ ਪੈਦਾ ਹੋਈ ਇਸ ਸ੍ਰਿਸ਼ਟੀ ਵਿੱਚ ਕਿਤੇ ਤਿਆਗੀ ਹਨ, ਕਿਤੇ ਰਾਜੇ ਹਨ। ਸੋ ਪ੍ਰਭੂ ਆਪ ਹੀ ਜੋਗ ਸਾਧਨਾ ਵਿੱਚ ਪੁੱਗਾ ਹੋਇਆ ਜੋਗੀ ਹੈ, ਆਪ ਹੀ ਜੋਗ ਸਾਧਨ ਕਰਨ ਵਾਲਾ ਹੈ, ਆਪ ਹੀ ਜੋਗ ਸਾਧਨਾ ਦੀ ਵਿਚਾਰ ਕਰਨ ਵਾਲਾ ਹੈ। ਪ੍ਰਭੂ ਆਪ ਹੀ ਰਾਜਾ ਹੈ, ਆਪ ਹੀ ਆਪਣੇ ਰਾਜ ਵਿੱਚ ਪੈਂਚ ਚੌਧਰੀ ਬਣਾਉਣ ਵਾਲਾ ਹੈ। ਤਖਤ ਬਹਿ ਅਦਲੀ ਪ੍ਰਭ ਆਪੇ, ਭਰਮ ਭੇਦ ਭਉ ਜਾਈ ਹੈ। ਨਿਆਂ ਕਰਨ ਵਾਲਾ ਪ੍ਰਭੂ ਆਪ ਹੀ ਤਖਤ ਉੱਤੇ ਬੈਠਾ ਹੋਇਆ ਹੈ। ਉਸ ਦੀ ਆਪਣੀ ਹੀ ਮਿਹਰ ਨਾਲ ਜਗਤ ਵਿੱਚੋਂ ਭਟਕਣਾ, ਪਰਸਪਰ ਵਿੱਥ ਤੇ ਡਰ ਸਹਿਮ ਦੂਰ ਹੁੰਦਾ ਹੈ। ਆਪੇ ਕਾਜੀ ਆਪੇ ਮੁੱਲਾ, ਸਭ ਜੀਵਾਂ ਵਿੱਚ ਆਪ ਹੀ ਵਿਆਪਕ ਹੋਣ ਕਰਕੇ ਪ੍ਰਭੂ ਆਪ ਹੀ ਕਾਜੀ ਹੈ, ਆਪ ਹੀ ਮੁੱਲਾ ਹੈ। ਆਪ ਅਭੁੱਲ ਨ ਕਬਹੂ ਭੁੱਲਾ। ਜੀਵ ਤਾਂ ਮਾਇਆ ਦੇ ਮੋਹ ਵਿੱਚ ਫਸ ਕੇ ਭੁੱਲਾਂ ਕਰਦੇ ਰਹਿੰਦੇ ਹਨ, ਪਰ ਸਭ ਵਿੱਚ ਵਿਆਪਕ ਹੁੰਦਾ ਹੋਇਆ ਵੀ ਪ੍ਰਭੂ ਆਪ ਅਭੁੱਲ ਹੈ, ਉਹ ਕਦੇ ਉਕਾਈ ਨਹੀਂ ਖਾਂਦਾ। ਆਪੇ ਮਿਹਰ ਦਇਆਪਤ ਦਾਤਾ, ਨਾ ਕਿਸੈ ਕੋ ਬੈਰਾਈ ਹੈ। ਉਹ ਕਿਸੇ ਨਾਲ ਵੈਰ ਵੀ ਨਹੀਂ ਕਰਦਾ, ਉਹ ਸਦਾ ਮਿਹਰ ਦਾ ਮਾਲਕ ਹੈ, ਦਇਆ ਦਾ ਸੋਮਾ ਹੈ, ਸਭ ਜੀਵਾਂ ਨੂੰ ਦਾਤਾਂ ਦਿੰਦਾ ਹੈ। ਜਿਸ ਬਖਸ਼ੇ ਤਿਸ ਦੇ ਵਡਿਆਈ। ਪ੍ਰਭੂ ਜਿਸ ਜੀਵ ਉੱਤੇ ਬਖਸ਼ਿਸ਼ ਕਰਦਾ ਹੈ ਉਸ ਨੂੰ ਵਡਿਆਈ ਦਿੰਦਾ ਹੈ। ਸਭ ਸੈ ਦਾਤਾ ਤਿਲ ਨਾ ਤਮਾਈ। ਹਰੇਕ ਜੀਵ ਨੂੰ ਦਾਤਾਂ ਦੇਣ ਵਾਲਾ ਹੈ, ਉਸ ਨੂੰ ਕਿਸੇ ਜੀਵ ਪਾਸੋਂ ਕਿਸੇ ਕਿਸਮ ਦਾ ਰਤਾ ਭਰ ਵੀ ਕੋਈ ਲਾਲਚ ਨਹੀਂ ਹੈ। ਭਰਪੁਰ ਧਾਰ ਰਹਿਆ ਨਿਹ ਕੇਵਲ, ਗੁਪਤ ਪ੍ਰਗਟ ਸਭ ਠਾਈ ਹੈ। ਸਭ ਜੀਵਾਂ ਵਿੱਚ ਵਿਆਪਕ ਹੋ ਕੇ ਸਭ ਨੂੰ ਆਸਰਾ ਦੇ ਰਿਹਾ ਹੈ। ਸਭ ਵਿੱਚ ਹੁੰਦਾ ਹੋਇਆ ਵੀ ਆਪ ਪਵਿੱਤਰ ਹਸਤੀ ਵਾਲਾ ਹੈ। ਦਿਸਦਾ ਜਗਤ ਹੋਵੇ ਚਾਹੇ ਅਣਦਿਸਦਾ, ਪ੍ਰਭੂ ਹਰ ਥਾਂ ਮੌਜੂਦ ਹੈ। ਕਿਆ ਸਾਲਾਹੀ ਅਗੰਮ ਅਪਾਰੈ, ਮੈਂ ਉਸ ਦੀ ਕਿਹੜੀ ਕਿਹੜੀ ਸਿਫਤ ਦੱਸ ਸਕਦਾ ਹਾਂ। ਪਰਮਾਤਮਾ ਅਪਹੁੰਚ ਹੈ, ਉਸ ਦੇ ਗੁਣਾਂ ਦਾ ਪਾਰਲਾ ਬੰਨਾ ਨਹੀਂ ਲੱਭ ਸਕਦਾ।
ਸਾਚੇ ਸਿਰਜਣਹਾਰ ਮੁਰਾਰੈ, ਉਹ ਸਦਾ ਥਿਰ ਰਹਿਣ ਵਾਲਾ ਹੈ, ਸਭ ਜੀਵਾਂ ਦਾ ਪੈਦਾ ਕਰਨ ਵਾਲਾ ਹੈ ਤੇ ਦੈਂਤਾਂ ਦਾ ਨਾਸ਼ ਕਰਨ ਵਾਲਾ ਹੈ। ਜਿਸਨੋ ਨਦਰ ਕਰੇ ਤਿਸ ਮੇਲੇ, ਮੇਲ ਮਿਲੈ ਮੇਲਾਈ ਹੇ। ਜਿਸ ਜੀਵ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ, ਉਸ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਉਹ ਜੀਵ ਪ੍ਰਭੂ ਦੇ ਚਰਨਾਂ ਵਿੱਚ ਮਿਲਿਆ ਰਹਿੰਦਾ ਹੈ, ਪ੍ਰਭੂ ਆਪ ਹੀ ਮਿਲਾਈ ਰੱਖਦਾ ਹੈ। ਬ੍ਰਹਮਾ ਵਿਸ਼ਨ ਮਹੇਸ਼ ਦੁਆਰੈ, ਵੱਡੇ ਵੱਡੇ ਦੇਵਤੇ ਵੀ ਪ੍ਰਭੂ ਦੇ ਦਰ ਤੇ, ਕੀ ਬ੍ਰਹਮਾ ਕੀ ਵਿਸ਼ਨੂੰ ਤੇ ਕੀ ਸ਼ਿਵ, ਉਭੇ ਸੇਵੈ ਅਲਖ ਅਪਾਰੈ, ਸਾਰੇ ਉਸ ਅਲਖ ਦੇ ਅਪਾਰ ਪ੍ਰਭੂ ਦੇ ਦਰ ਤੇ ਖਲੋਤੇ ਸੇਵਾ ਵਿੱਚ ਹਾਜ਼ਰ ਰਹਿੰਦੇ ਹਨ। ਹੋਰ ਕੇਤੀ ਦਰ ਦੀਸੈ ਬਿਲ ਲਾਂਦੀ, ਮੈਂ ਗਣਤ ਨ ਆਵੈ ਕਾਈ ਹੇ। ਹੋਰ ਵੀ ਇਤਨੀ ਬੇਅੰਤ ਲੋਕਾਈ ਉਸ ਦੇ ਦਰ ਤੇ ਤਰਲੇ ਲੈਂਦੀ ਹੈ, ਦਿਸ ਰਹੀ ਹੈ ਕਿ ਮੈਥੋਂ ਕੋਈ ਗਿਣਤੀ ਨਹੀਂ ਹੋ ਸਕਦੀ। ਸਾਚੀ ਕੀਰਤ ਸਾਚੀ ਬਾਣੀ, ਪਰਮਾਤਮਾ ਦੀ ਸਿਫਤ ਸਲਾਹ ਤੇ ਸਿਫਤ ਸਲਾਹ ਦੀ ਬਾਣੀ ਹੀ ਸਦਾ ਥਿਰ ਰਹਿਣ ਵਾਲਾ ਸਰਮਾਇਆ ਹੈ। ਹੋਰ ਨ ਦੀਸੈ ਵੇਦ ਪੁਰਾਣੀ, ਵੇਦ ਪੁਰਾਣ ਆਦਿਕ ਧਰਮ ਪੁਸਤਕਾਂ ਵਿੱਚ ਵੀ ਇਸ ਰਾਸ ਪੂੰਜੀ ਤੋਂ ਬਿਨਾਂ ਕੋਈ ਹੋਰ ਸਦਾ ਥਿਰ ਰਹਿਣ ਵਾਲਾ ਪਦਾਰਥ ਨਹੀਂ ਦਿਸਦਾ। ਪੂੰਜੀ ਸਾਚ ਸੱਚੇ ਗੁਣ ਗਾਵਾਂ, ਮੈਂ ਧਰ ਹੋਰ ਨਾ ਕਾਈ ਹੈ। ਪ੍ਰਭੂ ਦਾ ਨਾਮ ਹੀ ਅਟਲ ਪੂੰਜੀ ਹੈ। ਮੈਂ ਉਹ ਸਦਾ ਅਟਲ ਪ੍ਰਭੂ ਦੇ ਗੁਣ ਗਾਉਂਦਾ ਹਾਂ, ਮੈਨੂੰ ਉਸ ਤੋਂ ਬਿਨਾਂ ਕੋਈ ਹੋਰ ਆਸਰਾ ਨਹੀਂ ਦਿਸਦਾ। ਜੁਗ ਜੁਗ ਸਾਚਾ ਹੈ ਭੀ ਹੋਸੀ, ਪ੍ਰਭੂ ਹਰੇਕ ਯੁੱਗ ਵਿੱਚ ਕਾਇਮ ਰਹਿਣ ਵਾਲਾ ਹੈ, ਹੁਣ ਵੀ ਮੌਜੂਦ ਹੈ, ਸਦਾ ਹੀ ਕਾਇਮ ਰਹੇਗਾ। ਕੌਣ ਨਾ ਮੂਆ ਕੌਣ ਨਾ ਮਰਸੀ, ਜਗਤ ਵਿੱਚ ਹੋਰ ਕਿਹੜਾ ਵੀ ਜੀਵ ਆਇਆ ਉਹ ਆਖਰ ਮਰ ਗਿਆ। ਜਿਹੜਾ ਵੀ ਆਵੇਗਾ ਉਹ ਜ਼ਰੂਰ ਮਰੇਗਾ। ਨਾਨਕ ਨੀਚ ਕਹੈ ਬੇਨੰਤੀ, ਦਰ ਦੇਖੋ ਲਿਵ ਲਾਈ ਹੈ। ਗਰੀਬ ਨਾਨਕ ਬੇਨਤੀ ਕਰਦਾ ਹੈ, ਪ੍ਰਭੂ ਤੂੰ ਆਪਣੇ ਦਰਬਾਰ ਵਿੱਚ ਬੈਠਾ ਸਭ ਜੀਵਾਂ ਦੀ ਬੜੇ ਧਿਆਨ ਨਾਲ ਸੰਭਾਲ ਕਰ ਰਿਹਾ ਹੈ। ਮਾਰੂ ਮਹਲਾ ਪਹਿਲਾ। ਦੂਜੀ ਦੁਰਮਤ ਅੰਨੀ ਬੋਲੀ, ਪ੍ਰਭੂ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਝਾਕ ਐਸੀ ਭੈੜੀ ਮੱਤ ਹੈ ਕਿ ਇਸ ਵਿੱਚ ਫਸੀ ਹੋਈ ਜੀਵ ਇਸਤਰੀ ਅੰਨੀ ਤੇ ਬੋਲੀ ਹੋ ਜਾਂਦੀ ਹੈ। ਨਾ ਉਹ ਅੱਖਾਂ ਨਾਲ ਪ੍ਰਮਾਤਮਾ ਨੂੰ ਵੇਖ ਸਕਦੀ, ਨਾ ਉਹ ਕੰਨਾਂ ਨਾਲ ਪ੍ਰਮਾਤਮਾ ਦੀ ਸਿਫਤ ਸਲਾਹ ਸੁਣ ਸਕਦੀ ਹੈ। ਕਾਮ ਕ੍ਰੋਧ ਕੀ ਕੱਚੀ ਚੋਲੀ, ਉਸ ਦਾ ਸਰੀਰ ਕਾਮ ਕ੍ਰੋਧ ਆਦਿਕ ਵਿੱਚ ਗਲਦਾ ਰਹਿੰਦਾ ਹੈ।
ਘਰ ਵਰ ਸਾਹਜ ਨ ਜਾਣੈ ਛੋਹਰ, ਬਿਨ ਪਿਰ ਨੀਂਦ ਨ ਪਾਈ ਹੈ। ਪਤੀ ਪ੍ਰਭੂ ਉਸ ਦੇ ਹਿਰਦੇ ਘਰ ਵਿੱਚ ਵਸਦਾ ਹੈ, ਪਰ ਉਹ ਅਣਜਾਣ ਜੀਵ ਇਸਤਰੀ ਉਸ ਨੂੰ ਪਛਾਣ ਨਹੀਂ ਸਕਦੀ। ਆਤਮਿਕ ਅਡੋਲਤਾ ਉਸ ਦੇ ਅੰਦਰ ਹੀ ਹੈ, ਪਰ ਉਹ ਸਮਝ ਨਹੀਂ ਸਕਦੀ। ਪਤੀ ਪ੍ਰਭੂ ਤੋਂ ਵਿਛੜੀ ਹੋਈ ਨੂੰ ਸ਼ਾਂਤੀ ਨਸੀਬ ਨਹੀਂ ਹੁੰਦੀ। ਅੰਤਰ ਅਗਨ ਜਲੈ ਭੜਕਾਰੇ, ਮਨਮੁਖ ਤੱਕੇ ਕੁੰਡਾ ਚਾਰੇ। ਉਸ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਭੜ ਭੜ ਕਰਕੇ ਮੱਚਦੀ ਹੈ, ਬਲਦੀ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮਾਇਆ ਦੀ ਖਾਤਰ ਚੌਹੀਂ ਪਾਸੇ ਭਟਕਦਾ ਹੈ। ਬਿਨ ਸਤਿਗੁਰ ਸੇਵੇ ਕਿਉ ਸੁਖ ਪਾਈਐ, ਸਾਚੇ ਹਾਥ ਵਡਾਈ ਹੈ। ਸਤਿਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਆਤਮਿਕ ਆਨੰਦ ਨਹੀਂ ਮਿਲ ਸਕਦਾ। ਇਹ ਵਡਿਆਈ ਸਦਾ ਥਿਰ ਪ੍ਰਭੂ ਦੇ ਆਪਣੇ ਹੱਥ ਵਿੱਚ ਹੈ। ਜਿਸ ਉੱਤੇ ਮਿਹਰ ਕਰੇ ਉਸੇ ਨੂੰ ਦਿੰਦਾ ਹੈ। ਕਾਮ ਕ੍ਰੋਧ ਅਹੰਕਾਰ ਨਿਵਾਰੇ। ਗੁਰੂ ਦੀ ਸ਼ਰਨ ਪੈ ਕੇ ਜਿਹੜਾ ਮਨੁੱਖ ਆਪਣੇ ਅੰਦਰੋਂ ਕਾਮ ਕ੍ਰੋਧ ਅਹੰਕਾਰ ਨੂੰ ਦੂਰ ਕਰਦਾ ਹੈ। ਤਸਕਰ ਪੰਚ ਸ਼ਬਦ ਸੰਘਾਰੇ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਕਾਮਾਦਿਕ ਪੰਜ ਚੋਰਾਂ ਨੂੰ ਮਾਰਦਾ ਹੈ। ਗਿਆਨ ਖੜਗ ਲੈ ਮਨ ਸਿਉ ਲੂਝੈ, ਮਨਸਾ ਮਨੈ ਸਮਾਈ ਹੈ। ਗੁਰੂ ਤੋਂ ਮਿਲੇ ਗਿਆਨ ਦੀ ਤਲਵਾਰ ਲੈ ਕੇ ਆਪਣੇ ਮਨ ਨਾਲ ਲੜਾਈ ਕਰਦਾ ਹੈ। ਉਸ ਦੇ ਮਨ ਦਾ ਮਾਇਕ ਫੁਰਨਾ ਮਨ ਦੇ ਵਿੱਚ ਹੀ ਮੁੱਕ ਜਾਂਦਾ ਹੈ, ਭਾਵ ਮਨ ਵਿੱਚ ਮਾਇਕ ਫੁਰਨੇ ਉੱਠਦੇ ਹੀ ਨਹੀਂ। ਮਾਂ ਕੀ ਰਕਤ ਪਿਤਾ ਬਿੰਦ ਧਾਰਾ। ਮਾਂ ਦਾ ਲਹੂ ਤੇ ਪਿਓ ਦਾ ਵੀਰਜ ਦੀ ਬੂੰਦ ਨੂੰ ਰਲਾ ਕੇ ਮੂਰਤ ਸੂਰਤ ਕਰ ਅਪਾਰਾ। ਹੇ ਅਪਾਰ ਪ੍ਰਭੂ, ਤੂੰ ਮਨੁੱਖ ਦਾ ਬੁੱਤ ਬਣਾ ਦਿੱਤਾ, ਸੋਹਣੀ ਸ਼ਕਲ ਬਣਾ ਦਿੱਤੀ। ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੈ। ਹਰੇਕ ਜੀਵ ਦੇ ਅੰਦਰ ਤੇਰੀ ਹੀ ਜੋਤ ਹੈ, ਜਿਹੜੀ ਵੀ ਪਦਾਰਥਾਂ ਦੀ ਬਖਸ਼ਿਸ਼ ਹੈ ਸਭ ਤੇਰੀ ਹੀ ਹੈ। ਤੂੰ ਸਿਰਜਣਹਾਰ ਹਰ ਥਾਂ ਮੌਜੂਦ ਹੈ। ਤੁਝ ਹੀ ਕੀਆ ਜੰਮਣ ਮਰਨਾ। ਹੇ ਪ੍ਰਭੂ, ਜਨਮ ਤੇ ਮਰਨ ਦਾ ਸਿਲਸਿਲਾ ਤੂੰ ਹੀ ਬਣਾਇਆ ਹੈ। ਗੁਰ ਤੇ ਸਮਝ ਪੜੀ ਕਿਆ ਡਰਨਾ। ਜਿਸ ਮਨੁੱਖ ਨੂੰ ਗੁਰੂ ਪਾਸੋਂ ਇਹ ਸੂਝ ਪੈ ਜਾਏ, ਉਹ ਫਿਰ ਮੌਤ ਤੋਂ ਨਹੀਂ ਡਰਦਾ। ਤੂੰ ਦਇਆਲ ਦਇਆ ਕਰ ਦੇਖੈ, ਦੁੱਖ ਦਰਦ ਸਰੀਰੋਂ ਜਾਈ ਹੈ। ਹੇ ਪ੍ਰਭੂ, ਤੂੰ ਦਇਆ ਦਾ ਘਰ ਹੈ। ਜਿਸ ਮਨੁੱਖ ਵੱਲ ਤੂੰ ਮਿਹਰ ਦੀ ਨਿਗਾਹ ਕਰਕੇ ਵੇਖਦਾ ਹੈ, ਉਸ ਦੇ ਸਰੀਰ ਵਿੱਚੋਂ ਦੁੱਖ ਦਰਦ ਦੂਰ ਹੋ ਜਾਂਦਾ ਹੈ। ਨਿਜ ਘਰ ਬੈਸ ਰਹੇ ਭਉ ਖਾਇਆ। ਗੁਰੂ ਦੀ ਸ਼ਰਨ ਪੈ ਕੇ ਜਿਹੜੇ ਮਨੁੱਖ ਆਪਣੇ ਹਿਰਦੇ ਵਿੱਚ ਵਸਦੇ ਪ੍ਰਮਾਤਮਾ ਦੀ ਯਾਦ ਵਿੱਚ ਟਿਕੇ ਰਹਿੰਦੇ ਹਨ, ਉਹ ਮੌਤ ਦਾ ਡਰ ਮੁਕਾ ਲੈਂਦੇ ਹਨ। ਧਾਵਤ ਰਾਖੇ ਠਾਕ ਰਹਾਇਆ, ਉਹ ਆਪਣੇ ਮਨ ਨੂੰ ਮਾਇਆ ਦੇ ਪਿੱਛੇ ਦੌੜਨੋਂ ਬਚਾ ਲੈਂਦੇ ਹਨ ਤੇ ਮਾਇਆ ਵੱਲੋਂ ਰੋਕ ਕੇ ਪ੍ਰਭੂ ਚਰਨਾਂ ਵਿੱਚ ਟਿਕਾਉਂਦੇ ਹਨ। ਕਮਲ ਵਿਗਾਸ ਹਰੇ ਸਰ ਸੁਭਰ, ਆਤਮ ਰਾਮ ਸਖਾਈ ਹੈ। ਉਹਨਾਂ ਦੇ ਹਿਰਦੇ ਕਮਲ ਖਿੜ ਪੈਂਦੇ ਹਨ, ਹਰੇ ਹੋ ਜਾਂਦੇ ਹਨ। ਉਹਨਾਂ ਦੇ ਗਿਆਨ ਇੰਦਰੇ ਰੂਪ ਤਲਾਬ ਨਾਮ ਅੰਮ੍ਰਿਤ ਨਾਲ ਨੱਕਾ ਨੱਕ ਭਰੇ ਰਹਿੰਦੇ ਹਨ। ਸਰਵ ਵਿਆਪਕ ਪਰਮਾਤਮਾ ਉਹਨਾਂ ਦਾ ਸਦਾ ਲਈ ਮਿੱਤਰ ਬਣ ਜਾਂਦਾ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਜਿਹੜੇ ਵੀ ਜੀਵ ਜਗਤ ਵਿੱਚ ਆਉਂਦੇ ਹਨ, ਉਹ ਮੌਤ ਦਾ ਪਰਵਾਨਾ ਆਪਣੇ ਸਿਰ ਉੱਤੇ ਲਿਖਾ ਕੇ ਹੀ ਆਉਂਦੇ ਹਨ। ਕਿਉ ਰਹੀਐ ਚੱਲਣਾ ਪਰਥਾਏ, ਕਿਸੇ ਵੀ ਹਾਲਤ ਵਿੱਚ ਕੋਈ ਜੀਵ ਇੱਥੇ ਸਦਾ ਨਹੀਂ ਰਹਿ ਸਕਦਾ। ਹਰੇਕ ਨੇ ਪਰਲੋਕ ਵਿੱਚ ਜ਼ਰੂਰ ਹੀ ਜਾਣਾ ਹੈ। ਸੱਚਾ ਅਮਰ ਸੱਚੇ ਅਮਰਾਪੁਰ, ਜੋ ਸੱਚ ਮਿਲੈ ਵਡਾਈ ਹੈ। ਪਰਮਾਤਮਾ ਦਾ ਇਹ ਸਦਾ ਕਾਇਮ ਰਹਿਣ ਵਾਲਾ ਹੁਕਮ ਅਮਰ ਹੈ। ਜਿਹੜੇ ਬੰਦੇ ਸਦਾ ਥਿਰ ਪ੍ਰਭੂ ਦੀ ਸਦਾ ਥਿਰ ਪੁਰੀ ਵਿੱਚ ਟਿਕੇ ਰਹਿੰਦੇ ਹਨ, ਉਹਨਾਂ ਨੂੰ ਸਦਾ ਥਿਰ ਪ੍ਰਭੂ ਮਿਲ ਪੈਂਦਾ ਹੈ, ਉਹਨਾਂ ਨੂੰ ਪ੍ਰਭੂ ਮਿਲਾਪ ਦੀ ਇਹ ਵਡਿਆਈ ਮਿਲਦੀ ਹੈ। ਆਪ ਉਪਾਇਆ ਜਗਤ ਸਬਾਇਆ, ਜਿਨ ਸਿਰਿਆ ਤਿਨ ਧੰਦੈ ਲਾਇਆ। ਇਹ ਸਾਰਾ ਜਗਤ ਪ੍ਰਭੂ ਨੇ ਆਪ ਹੀ ਪੈਦਾ ਕੀਤਾ ਹੈ। ਜਿਸ ਪ੍ਰਭੂ ਨੇ ਜਗਤ ਪੈਦਾ ਕੀਤਾ ਹੈ, ਉਸ ਨੇ ਆਪ ਹੀ ਇਸ ਨੂੰ ਮਾਇਆ ਦੀ ਦੌੜ ਭੱਜ ਵਿੱਚ ਲਾ ਦਿੱਤਾ ਹੈ। ਸੱਚੇ ਉਪਰ ਅਵਰ ਨ ਦੀਸੈ, ਸਾਚੇ ਕੀਮਤ ਪਾਈ ਹੈ। ਉਹ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਸਿਰ ਉੱਤੇ ਕੋਈ ਹੋਰ ਤਾਕਤ ਨਹੀਂ ਦਿਸਦੀ ਜੋ ਸਦਾ ਥਿਰ ਦੀ ਸਮਰੱਥਾ ਦਾ ਮੁੱਲ ਪਾ ਸਕੇ। ਐਥੇ ਗੋਇਲੜਾ ਦਿਨ ਚਾਰੇ, ਜਿਵੇਂ ਔੜ ਦੇ ਦਿਨੀਂ ਦਰਿਆਵਾਂ ਦੇ ਕੰਢੇ ਮਾਲ ਡੰਗਰ ਚਾਰਨ ਆਏ ਲੋਕਾਂ ਦਾ ਉੱਥੇ ਥੋੜੇ ਹੀ ਦਿਨਾਂ ਲਈ ਟਿਕਾਣਾ ਹੁੰਦਾ ਹੈ, ਤਿਵੇਂ ਇੱਥੇ ਜਗਤ ਵਿੱਚ ਜੀਵਾਂ ਦਾ ਚਾਰ ਦਿਨਾਂ ਦਾ ਵਸੇਬਾ ਹੈ। ਖੇਲ ਤਮਾਸ਼ਾ ਧੁੰਦੂਕਾਰੇ, ਇਹ ਜਗਤ ਇੱਕ ਖੇਡ ਹੈ, ਇੱਕ ਤਮਾਸ਼ਾ ਹੈ, ਪਰ ਜੀਵ ਮਾਇਆ ਦੇ ਮੋਹ ਦੇ ਕਾਰਨ ਅਗਿਆਨਤਾ ਦੇ ਘੁੱਪ ਹਨੇਰੇ ਵਿੱਚ ਫਸ ਗਏ ਹਨ। ਬਾਜੀ ਖੇਲ ਗਏ ਬਾਜੀਗਰ, ਜਿਉ ਨਿਸ ਸੁਪਨੇ ਪਖਲਾਈ ਹੈ। ਬਾਜੀਗਰਾਂ ਵਾਂਗ ਜੀਵ ਮਾਇਆ ਦੀ ਬਾਜੀ ਖੇਡ ਕੇ ਚਲੇ ਜਾਂਦੇ ਹਨ। ਇਸ ਖੇਡ ਵਿੱਚੋਂ ਕਿਸੇ ਦੇ ਹੱਥ ਪੱਲੇ ਕੁਝ ਨਹੀਂ ਪੈਂਦਾ। ਜਿਵੇਂ ਰਾਤ ਨੂੰ ਸੁਪਨੇ ਵਿੱਚ ਵੀ ਕੋਈ ਬੰਦਾ ਧਨ ਲੱਭ ਕੇ ਬਣਾਉਂਦਾ ਹੈ, ਪਰ ਸੁਪਨਾ ਟੁੱਟਿਆਂ ਕੁਝ ਵੀ ਨਹੀਂ ਰਹਿੰਦਾ।
ਤਿਨ ਕੋ ਤਖਤ ਮਿਲੀ ਵਡਿਆਈ। ਉਹ ਮਨੁੱਖ ਮਾਨੋ ਆਤਮਿਕ ਮੰਡਲ ਵਿੱਚ ਬਾਦਸ਼ਾਹ ਬਣ ਜਾਂਦੇ ਹਨ। ਉਹਨਾਂ ਨੂੰ ਤਖਤ ਉੱਤੇ ਬੈਠਣ ਦੀ ਵਡਿਆਈ ਮਿਲਦੀ ਹੈ, ਸਦਾ ਆਪਣੇ ਹਿਰਦੇ ਤਖਤ ਉੱਤੇ ਬੈਠਦੇ ਹਨ। ਨਿਰਭਉ ਮਨ ਵਸਿਆ ਲਿਵ ਲਾਈ। ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਉਹ ਨਿਰਭਉ ਪ੍ਰਭੂ ਵਸ ਪੈਂਦਾ ਹੈ, ਜਿਹੜੇ ਮਨੁੱਖ ਉਸ ਪ੍ਰਭੂ ਦੀ ਯਾਦ ਵਿੱਚ ਜੁੜਦੇ ਹਨ। ਖੰਡੀ ਬ੍ਰਹਮੰਡੀ ਪਾਤਾਲੀ ਪੁਰੀ, ਤ੍ਰਿਭਵਨ ਤਾੜੀ ਲਾਈ ਹੈ। ਉਹ ਪਰਮਾਤਮਾ ਸਾਰੇ ਖੰਡਾਂ, ਬ੍ਰਹਮੰਡਾਂ, ਪਤਾਲਾਂ, ਮੰਡਲਾਂ ਵਿੱਚ, ਤਿੰਨਾਂ ਹੀ ਭਵਨਾਂ ਵਿੱਚ ਗੁਪਤ ਰੂਪ ਵਿੱਚ ਵਿਆਪਕ ਹੈ। ਸਾਚੀ ਨਗਰੀ ਤਖਤ ਸਚਾਵਾ। ਉਹ ਮਨੁੱਖ ਦਾ ਇਹ ਸਰੀਰ, ਉਸ ਦਾ ਇਹ ਹਿਰਦਾ ਤਖਤ ਸਦਾ ਥਿਰ ਪ੍ਰਭੂ ਦਾ ਨਿਵਾਸ ਥਾਂ ਬਣ ਜਾਂਦਾ ਹੈ। ਗੁਰਮੁਖ ਸਾਚ ਮਿਲੈ ਸੁਖ ਪਾਵਾ। ਜਿਸ ਮਨੁੱਖ ਨੂੰ ਗੁਰੂ ਦੇ ਸਨਮੁਖ ਹੋ ਕੇ ਸਦਾ ਥਿਰ ਪ੍ਰਭੂ ਮਿਲ ਪੈਂਦਾ ਹੈ, ਉਸ ਨੂੰ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ। ਸਾਚੇ ਸਾਚੇ ਤਖਤ ਵਡਾਈ, ਹਉਮੈ ਗਣਤ ਗਵਾਈ ਹੈ। ਉਸ ਮਨੁੱਖ ਨੂੰ ਸਦਾ ਥਿਰ ਪ੍ਰਭੂ ਦੇ ਸਦਾ ਥਿਰ ਤਖਤ ਉੱਤੇ, ਮਾਇਆ ਵੱਲੋਂ ਸਦਾ ਅਡੋਲ ਰਹਿਣ ਵਾਲੇ ਹਿਰਦੇ ਤਖਤ ਉੱਤੇ ਬੈਠਣ ਦੀ ਵਡਿਆਈ ਮਿਲਦੀ ਹੈ। ਉਹ ਮਨੁੱਖ ਹਉਮੈ ਤੇ ਮਾਇਆ ਦੀਆਂ ਸੋਚਾਂ ਦੂਰ ਕਰ ਲੈਂਦਾ ਹੈ। ਗਣਤ ਗਣੀਐ ਸਾਂ ਸਾਜੀਐ। ਜਿਤਨਾ ਚਿਰ ਮਾਇਆ ਦੀਆਂ ਸੋਚਾਂ ਸੋਚਦੇ ਰਹੀਏ, ਜਿੰਦ ਵਿੱਚ ਸਹਿਮ ਬਣਿਆ ਹੀ ਰਹਿੰਦਾ ਹੈ। ਕਿਉ ਸੁਖ ਪਾਵੈ ਦੂਐ ਤੀਐ। ਨਾ ਹੀ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਝਾਕ ਵਿੱਚ ਤੇ ਨਾ ਹੀ ਤ੍ਰਿਗੁਣੀ ਮਾਇਆ ਦੀ ਲਗਨ ਵਿੱਚ ਸੁੱਖ ਕਿਤੇ ਨਹੀਂ ਮਿਲਦਾ। ਨਿਰਮਲ ਏਕ ਨਿਰੰਜਨ ਦਾਤਾ, ਗੁਰ ਪੂਰੇ ਤੇ ਪਤ ਪਾਈ ਹੈ। ਜਿਸ ਮਨੁੱਖ ਨੇ ਪੂਰੇ ਗੁਰੂ ਦੀ ਸ਼ਰਨ ਪੈ ਕੇ ਇੱਜ਼ਤ ਖੱਟ ਲਈ, ਉਸ ਨੂੰ ਨਿਸ਼ਚਾ ਹੋ ਜਾਂਦਾ ਹੈ ਕਿ ਸਭ ਦਾਤਾਂ ਦੇਣ ਵਾਲਾ ਇੱਕ ਪਰਮਾਤਮਾ ਹੀ ਹੈ, ਜੋ ਪਵਿੱਤਰ ਸਰੂਪ ਹੈ ਤੇ ਜਿਸ ਉੱਤੇ ਮਾਇਆ ਕਾਲਖ ਦਾ ਪ੍ਰਭਾਵ ਨਹੀਂ ਪੈਂਦਾ। ਜੁਗ ਜੁਗ ਵਿਰਲੀ ਗੁਰਮੁਖ ਜਾਤਾ। ਹਰੇਕ ਯੁੱਗ ਵਿੱਚ, ਭਾਵ ਯੁੱਗ ਭਾਵੇਂ ਕੋਈ ਹੋਵੇ, ਕਿਸੇ ਉਸ ਵਿਰਲੇ ਨੇ ਹੀ ਸਦਾ ਥਿਰ ਪ੍ਰਭੂ ਨਾਲ ਸਾਂਝ ਪਾਈ ਹੈ ਜੋ ਗੁਰੂ ਦੀ ਸ਼ਰਨ ਪਿਆ ਹੈ। ਸਾਚਾ ਰਵ ਰਹਿਆ ਮਨ ਰਾਤਾ। ਉਹ ਸਦਾ ਥਿਰ ਪ੍ਰਭੂ ਸਭ ਥਾਂ ਮੌਜੂਦ ਹੈ ਗੁਰੂ ਦੇ ਰਾਹੀਂ, ਜਿਸ ਦਾ ਮਨ ਉਸ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ ਹੈ।
ਤਿਸ ਕੀ ਓਟ ਗਹੀ ਸੁਖ ਪਾਇਆ, ਮਨ ਤਨ ਮੈਲ ਨ ਕਾਈ ਹੈ। ਜਿਸ ਨੇ ਉਹ ਸਦਾ ਥਿਰ ਪ੍ਰਭੂ ਦਾ ਪੱਲਾ ਫੜਿਆ ਹੈ, ਉਸ ਨੂੰ ਆਤਮਿਕ ਆਨੰਦ ਮਿਲ ਗਿਆ ਹੈ। ਉਸ ਦੇ ਮਨ ਵਿੱਚ, ਉਸ ਦੇ ਤਨ ਵਿੱਚ ਵਿਕਾਰਾਂ ਦੀ ਕੋਈ ਮੈਲ ਨਹੀਂ ਰਹਿ ਜਾਂਦੀ। ਜੀਭ ਰਸਾਇਣ ਸਾਚੈ ਰਾਤੀ, ਜਿਸ ਮਨੁੱਖ ਦੀ ਜੀਭ ਸਭ ਰਸਾਂ ਦੇ ਸੋਮੇ ਸਦਾ ਥਿਰ ਪ੍ਰਭੂ ਦੇ ਨਾਮ ਰੰਗ ਵਿੱਚ ਰੰਗੀ ਜਾਂਦੀ ਹੈ। ਹਰ ਪ੍ਰਭ ਸੰਗੀ ਭਉ ਨਾ ਪਰਾਤੀ, ਹਰੀ ਪਰਮਾਤਮਾ ਉਸ ਦਾ ਸਦਾ ਲਈ ਸਾਥੀ ਬਣ ਜਾਂਦਾ ਹੈ। ਉਸ ਨੂੰ ਕੋਈ ਡਰ ਨਹੀਂ ਵਿਆਪਦਾ, ਉਸ ਨੂੰ ਕੋਈ ਭਟਕਣਾ ਨਹੀਂ ਰਹਿ ਜਾਂਦੀ। ਸ਼ਰਵਣ ਸਰੋਤ ਰਜੇ ਗੁਰਬਾਣੀ, ਜੋਤੀ ਜੋਤ ਮਿਲਾਈ ਹੈ। ਸਤਿਗੁਰ ਦੀ ਬਾਣੀ ਸੁਣਨ ਵਿੱਚ ਉਸ ਦੇ ਕੰਨ ਸਦਾ ਮਸਤ ਰਹਿੰਦੇ ਹਨ। ਉਸ ਦੀ ਸੁਰਤ ਪ੍ਰਭੂ ਦੀ ਜੋਤ ਵਿੱਚ ਮਿਲੀ ਰਹਿੰਦੀ ਹੈ। ਰਖ ਰਖ ਪੈਰ ਧਰੇ ਪਉ ਧਰਣਾ, ਜਿਸ ਮਨੁੱਖ ਦੀ ਪ੍ਰੀਤ ਸਿਰਫ ਤੇਰੇ ਨਾਲ ਹੀ ਨਿਭ ਰਹੀ ਹੈ, ਭਾਵ ਜਿਸ ਨੇ ਹੋਰ ਆਸਰੇ ਛੱਡ ਕੇ ਇੱਕ ਤੇਰਾ ਆਸਰਾ ਫੜਿਆ ਹੈ, ਉਹ ਮਨੁੱਖ ਧਰਤੀ ਉੱਤੇ ਆਪਣਾ ਜੀਵਨ ਪੰਧ ਮੁਕਾਂਦਿਆਂ ਬੜੇ ਗੌਰ ਨਾਲ ਪੈਰ ਰੱਖਦਾ ਹੈ। ਵਿਕਾਰਾਂ ਵਾਲੇ ਪਾਸੇ ਉੱਕਾ ਹੀ ਪੈਰ ਨਹੀਂ ਪਾਉਂਦਾ। ਜਤ ਕਤ ਦੇਖੋ ਤੇਰੀ ਸ਼ਰਣਾ, ਹੇ ਪ੍ਰਭੂ, ਮੈਂ ਜਿੱਧਰ ਤੱਕਦਾ ਹਾਂ ਉਧਰ ਸਭ ਜੀਵ ਤੇਰੀ ਸ਼ਰਨ ਪੈਂਦੇ ਹਨ। ਦੁੱਖ ਸੁੱਖ ਦੇ ਤੁਹੈ ਮਨ ਭਾਵੈ, ਤੁਝ ਹੀ ਸਿਉ ਬਣ ਆਈ ਹੈ। ਤੂੰ ਹੀ ਉਸ ਦੇ ਮਨ ਵਿੱਚ ਪਿਆਰਾ ਲੱਗਦਾ ਹੈ। ਉਸ ਨੂੰ ਨਿਸ਼ਚਾ ਹੋ ਜਾਂਦਾ ਹੈ ਕਿ ਤੂੰ ਹੀ ਸੁੱਖ ਦਿੰਦਾ ਹੈ, ਤੂੰ ਹੀ ਦੁੱਖ ਦਿੰਦਾ ਹੈ। ਅੰਤ ਕਾਲ ਕੋ ਬੇਲੀ ਨਾਹੀ, ਜਗਤ ਵਿੱਚ ਅਖੀਰਲੇ ਵੇਲੇ ਕੋਈ ਸਾਕ ਅੰਗ ਸਾਥੀ ਨਹੀਂ ਰਹਿ ਜਾਂਦਾ। ਗੁਰਮੁਖ ਜਾਤਾ ਤੁਧ ਸਾਲਾਹੀ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਹਨ, ਉਹ ਇਸ ਗੱਲ ਨੂੰ ਸਮਝ ਕੇ ਤੇਰੀ ਹੀ ਸਿਫਤ ਸਲਾਹ ਕਰਦੇ ਹਨ। ਨਾਨਕ ਨਾਮ ਰਤੇ ਬੈਰਾਗੀ, ਨਿਜ ਘਰ ਤਾੜੀ ਲਾਈ ਹੈ। ਹੇ ਨਾਨਕ, ਉਹ ਮਨੁੱਖ ਪ੍ਰਭੂ ਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਹਨ। ਉਹ ਮਾਇਆ ਦੇ ਮੋਹ ਵੱਲੋਂ ਉਪਰਾਮ ਰਹਿੰਦੇ ਹਨ। ਉਹ ਸਦਾ ਆਪਣੇ ਹਿਰਦੇ ਘਰ ਵਿੱਚ ਟਿਕ ਕੇ ਪ੍ਰਭੂ ਚਰਨਾਂ ਵਿੱਚ ਜੁੜੇ ਰਹਿੰਦੇ ਹਨ।